ਖਿਡਾਰੀ ਕਹਿੰਦੇ ਅਨਮੋਲ ਆ, ਕਹਿੰਦੇ ਪੱਕੇ ਦੀ ਧਰਤੀ ਦਾ। ਉਧਰ ਸਮਾਲਸਰ ਦੇ ਲਾਗੇ ਵੈਰੋਗੇ ਪਿੰਡ ਆ ਕਹਿੰਦੇ ਨੌਜਵਾਨ ਖਿਡਾਰੀ ਦਾ, ਗੁਰਵਿੰਦਰ ਕਹਿੰਦੇ ਵੈਰੋਗੇ ਪਿੰਡ ਵਾਲਾ, ਉਹ ਤਿਆਰ ਬਰ ਤਿਆਰ ਆ।
ਇਹਦੇ ਤੇ ਮੈਚ ਹੈ, ਅਜੇ ਵੀ ਇਹਦੇ ਤੇ ਮੈਚ ਹੈ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ।
ਓ ਯਾਰੀ ਜੰਗ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਯਾਰੀ ਜੰਗ ਰੱਖਿਓ। ਆ ਕਹਿੰਦੇ ਅਨਮੋਲ ਆ ਨੌਜਵਾਨ ਖਿਡਾਰੀ, ਪੱਕਾ ਪਿੰਡ ਆ ਕਹਿੰਦੇ ਨੌਜਵਾਨ ਖਿਡਾਰੀ ਦਾ, ਤੇ ਚਰਚੇ ਅੱਜ ਕਹਿੰਦੇ ਤਲਵੰਡੀ ਭਾਈ ਦੀ ਧਰਤੀ ਤੇ ਆ। ਜਿੰਨੀਆਂ ਵੀ ਮਾਣਯੋਗ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ, ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਅਗਲੀ ਬਾਲ ਅਨਮੋਲ ਕਹਿੰਦੇ ਪਾਉਣ ਦੇ ਲਈ ਤਿਆਰ।
ਲੱਪਿਆ, ਸੱਜੀ ਬਾਂਹ ਲੱਗਦੀ ਤੇਰੀ, ਇਹ ਸੱਜੀ ਬਾਂਹ ਲੱਗਦੀ ਆ। ਲਓ ਸਾਹਮਣੇ ਅਨਮੋਲ ਕਹਿੰਦੇ ਬਾਲ ਪਾਉਣ ਲਈ ਤਿਆਰ ਹੈ। ਉਹ ਗੁਰਵਿੰਦਰ ਫੇਰ ਛੱਕਾ, ਗੁਰਵਿੰਦਰ ਫੇਰ। ਆ ਚੱਕ।
ਆ ਚੱਕ, ਆ ਚੱਕ, ਆ ਚੱਕ, ਆ ਚੱਕ, ਕਹਿੰਦੇ ਕਮਾਲ ਹੀ ਕਰ ਦਿੱਤੀ ਆ।
ਦੂਜਾ ਲਗਾਤਾਰ ਵੱਜ ਗਿਆ ਢੈਬੀ ਵਾਲਿਆ।
ਆਓ ਕਹਿੰਦੇ ਵੈਰੋਕੇ ਵਾਲੇ ਨੇ ਕਹਿੰਦੇ ਕਮਾਲ ਹੀ ਕਰ ਦਿੱਤੀ ਆ, ਵੈਰੋਕੇ ਵਾਲੇ ਨੇ ਕਹਿੰਦੇ ਕਮਾਲ ਹੀ ਕਰ ਦਿੱਤੀ ਆ। ਆਓ ਕਹਿੰਦੇ ਨੌਜਵਾਨ ਖਿਡਾਰੀ ਨੇ ਬੱਲੇ ਬੱਲੇ ਕਰਵਾਤੀ ਆ।
ਉਧਰ ਆਸ਼ੂ ਬਾਈ ਆਇਆ ਸਾਡਾ, ਕਹਿੰਦੇ ਪਿਆਰ ਹੈ ਮਾਸਟਰ ਜੀ ਹੁਣਾਂ ਦੇ ਨਾਲ, ਸਾਡਾ ਕਹਿੰਦੇ ਪਿਆਰ, ਸਾਡੀ ਪ੍ਰੀਤ ਹੈ। ਆਹ ਇਲਾਕੇ ਦਾ ਕਹਿੰਦੇ ਮੇਰੇ ਵੀਰੋ ਵੱਡਾ ਉੱਘਾ ਸਿਆਸਤਦਾਨ ਹੈ ਆਸ਼ੂ ਭਰਾ ਸਾਡਾ, ਵਿਸ਼ੇਸ਼ ਤੌਰ ਤੇ ਧੰਨਵਾਦ। ਬਾਲ ਪਾਉਣ ਲਈ ਫੇਰ ਪੱਕੇ ਵਾਲਾ ਅਨਮੋਲ।
ਆਓ ਕਹਿੰਦੇ ਅਨਮੋਲ ਆ, ਕਹਿੰਦੇ ਪੱਕੇ ਦੀ ਧਰਤੀ ਦਾ ਨੌਜਵਾਨ, ਕਹਿੰਦੇ ਛੋਟੀ ਉਮਰ ਦਾ ਖਿਡਾਰੀ ਆ। ਆ ਕਹਿੰਦੇ ਪੱਕੇ ਵਾਲਾ ਅਨਮੋਲ ਹੈ ਕਿ ਉਮਰਾਂ ਨੇ ਛੋਟੀਆਂ ਤੇ ਕਾਰਨਾਮੇ ਵੱਡੇ ਆ, ਕਹਿੰਦੇ ਤੇ ਕਹਾਉਂਦੇ ਕੰਡੇ।
ਉਹ ਪਹਿਲੀ ਅੱਜ ਕੱਢੇ, ਪਰ ਸਾਹਮਣੇ ਗੁਰਵਿੰਦਰ ਆ, ਇਹਨੇ ਕਹਿੰਦੇ ਅੱਧੇ ਜ਼ਿਆਦੀ ਜ਼ਿੰਦਗੀ ਕ੍ਰਿਕਟ ਦੇ ਲੇਖੇ ਲਾਈ ਹੈ।
ਪਰ ਕਿੱਥੇ? ਸੌਰਵ ਸਾਡਾ ਵੀਰੋ ਵੀ ਆਇਆ ਹੋਇਆ, ਬਹੁਤ ਵੱਡਾ ਧੰਨਵਾਦ ਹੈ ਵੀਰਾਂ ਦਾ। ਆ ਕਹਿੰਦੇ ਟੱਕਰ ਸਿਰੇ ਦੀ ਆ, ਦੂਜਾ ਸੈਮੀ, ਦੂਜਾ ਸੈਮੀ ਖੇਡਿਆ ਜਾ ਰਿਹਾ ਹੈ। ਮਖੂ ਵਾਲਾ ਦੱਸਦਾ ਹੈ, ਆਹ ਵੇਖੋ ਸਾਹਮਣੇ ਕੀ ਤੋਂ ਕੀ ਗੱਲ ਬਣ ਗਈ।
ਆਹ ਕਿਸੇ ਗੱਲ ਦੀ ਸਮਝ ਨਾ ਮੈਨੂੰ, ਇਹ ਮਖੂ ਵਾਲਾ ਵੀ ਦੱਸਦਾ ਹੈ, ਕਹਿਣ ਚਰਚੇ ਹੁੰਦੇ ਆ। ਇਹਨੂੰ ਵੀ ਕਹਿੰਦੇ ਮੇਰੇ ਵੀਰੋ ਵੱਡੀ ਗੱਡੀ ਨਾਲ ਸਨਮਾਨ ਕੀਤਾ ਜਾਣਾ ਹੈ। ਇਹ ਆ ਕਹਿੰਦੇ ਸਾਡਾ ਵੀਰ, ਆਓ ਗੋਪੀ ਕਹਿੰਦੇ ਮਖੂ ਵਾਲਾ, ਔਰ ਬਾਲ ਪਾਉਣ ਲਈ ਕਹਿੰਦੇ ਅਨਮੋਲ, ਪੱਕੇ ਪਿੰਡ ਵਾਲਾ ਤਿਆਰ ਹੈ ਗੁਰਵਿੰਦਰ ਵੈਰੋਕੇ ਵਾਲਾ। ਉਹ ਤੀਜਾ, ਉਹ ਤੀਜਾ, ਤੀਜਾ,
ਤੀਜਾ।
ਯਾਰ ਕਰੀਏ, ਕਰੀਏ, ਕਰੀਏ ਮਾਣ ਮੁੰਡੇ ਦਾ। ਵੇਖੋ ਕਿੰਨੀ ਸੋਹਣੀ ਬੈਟਿੰਗ ਕਰ ਰਿਹਾ ਹੈ। ਐਨ ਕਦੇ ਵੈਰੋਕੇ ਦਾ ਗੁਰਵਿੰਦਰ, ਲੈ ਵੀ ਕਰਾ ਖਾਂ ਮਾਣ ਢੈਬੀ ਵਾਲਾ ਖਿਡਾਰੀ।
ਆਓ ਕਹਿੰਦੇ ਮਾਣ ਤਾਣ ਬਣਦਾ ਵੀ ਆ, ਬਣਦਾ ਵੀ ਆ। ਆ ਕਹਿੰਦੇ ਗੁਰਵਿੰਦਰ।